ਆਪਣਾ?
ਮੇਰਾ ਨਾਮ ਸੋਨੂ ਸੁਖਵਿੰਦਰ ਸਿੰਘ ਆ ਜੀ।
ਹਾਂ।
ਹਾਂਜੀ।
ਕਿਹੜਾ ਪਿੰਡ ਆਪਣਾ?
ਰੜਾ ਹੀ ਹੈ ਜੀ।
ਅੱਛਾ, ਕੀ ਮਾਮਲਾ ਹੋਇਆ ਜਿਹੜਾ ਚਿੱਟੇ ਵਾਲਾ ਫੜਿਆ ਹੈ?
ਇਹ ਕੋਈ ਬੜੇ ਚਿਰ ਤੋਂ ਹੀ ਚਿੱਟਾ ਵੇਚਦਾ ਵਾ ਜੀ। 2015 ਚ ਵੀ ਵੇਚਦਾ ਸੀਗਾ ਤੇ ਹੁਣ ਤੇ ਇਹਨੂੰ 3 ਕੁ ਸਾਲ ਹੋ ਗਏ ਆ। ਬੜਾ ਵੱਡਾ ਕਾਰੋਬਾਰ ਕੀਤਾ ਇਹਨੇ। ਇਸ ਕਰਕੇ ਇਹਨੂੰ ਡੱਕਦੇ ਹਾਂ। ਅੱਗੇ ਵੀ ਅਸੀਂ ਦੋ ਤਿੰਨ ਚਾਰ ਵਾਰੀ ਇਹਨੂੰ ਅਸੀਂ ਦਰਖਾਸਤਾਂ ਵੀ ਦਿੱਤੀਆਂ ਤੇ ਐਸਐਚਓ ਸਾਹਿਬ ਨੂੰ ਵੀ ਦਿੱਤੀ ਆ, ਡਿਪਟੀ ਸਾਹਿਬ ਨੂੰ ਦਿੱਤੀ ਆ, ਐਸਐਸਪੀ ਸਾਹਿਬ ਨੂੰ ਵੀ ਦਿੱਤੀ ਆ। ਐਮਐਲਏ ਸਾਹਿਬ ਕੋਲ ਵੀ ਦੋ ਤਿੰਨ ਵਾਰੀ ਅਸੀਂ ਕੋਈ ਚੋਖੇ ਹੀ ਬੰਦੇ ਲੈ ਕੇ ਗਏ ਆ, 20-20 ਜਣੇ, ਤੇ ਸਾਡੀ ਫਿਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅੱਜ ਅਸੀਂ ਇੱਕ ਦਰਖਾਸਤ ਫੇਰ ਦਿੱਤੀ ਸੀਗੀ ਉੱਪਰ ਡੀਜੀਪੀ ਸਾਹਿਬ ਨੂੰ। ਉਹਦੇ ਹਦਾਇਤਾਂ ਦੇ ਅਨੁਸਾਰ ਸਾਨੂੰ ਇੱਕ ਮੀਡੀਆ ਵਾਲੇ ਦਾ ਫੋਨ ਆਇਆ ਸੀਗਾ ਕਿ ਜਦੋਂ ਵੀ ਤੁਸੀਂ ਕੋਈ ਚਿੱਟੇ ਵਾਲਾ ਫੜਦੇ ਜੋ ਸਾਨੂੰ ਦੱਸਿਓ। ਤੇ ਅਸੀਂ ਇੱਕ ਚਿੱਟੇ ਵਾਲਾ ਅੱਜ ਫੜਿਆ, ਉਸ ਕੋਲ ਕਾਬੂ ਕੀਤਾ। ਫਿਰ ਮੈਂ ਮੀਡੀਆ ਵਾਲਿਆਂ ਨੂੰ ਵੀ ਫੋਨ ਕੀਤਾ, ਉੱਥੇ ਸਾਡੇ ਸਰਪੰਚ ਸਾਹਿਬ ਨੇ ਐਸਐਚਓ ਸਾਹਿਬ ਨੂੰ ਵੀ ਫੋਨ ਕੀਤਾ ਤੇ ਉਹ ਵੀ ਆਏ ਆ। ਤੇ ਬਾਅਦ ਵਿੱਚ ਜਦੋਂ ਇਹਨੂੰ ਫੜਿਆ ਅਸੀਂ ਚਿੱਟੇ ਵਾਲੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਆ ਇਹ। ਮੁੜ ਕੇ ਮੁਲਾਜ਼ਮ ਵੀ ਕੁਝ ਵੀ 10-15 ਜਣੇ ਮੁਲਾਜ਼ਮ ਸੀਗੇ, ਲੇਡੀਜ਼ ਪੁਲਿਸ ਵੀ ਨਾਲ ਸੀ ਉਹਨਾਂ ਦੇ, ਤੇ ਉਹਨਾਂ ਨੇ ਫੜਿਆ ਇਹਨਾਂ ਨੂੰ। ਤੇ ਬਾਅਦ ਦੇ ਵਿੱਚ ਇੱਕ ਮੀਡੀਆ ਵਾਲਾ ਵੀਰ ਮੇਰੇ ਕੋਲ ਗਿਆ ਵਾ, ਉਹਨੇ ਜਦੋਂ ਜਾ ਕੇ ਇਹਨਾਂ ਦੀ ਮੀਡੀਆ ਬਣਾਉਣ ਲੱਗਾ ਤੇ ਐਸਐਚਓ ਸਾਹਿਬ ਨੇ ਉਹਨਾਂ ਦਾ ਫੋਨ ਜਿਹੜਾ ਵਾ, ਮੁਲਾਜ਼ਮਾਂ ਨੇ ਜਿਹੜਾ ਫੋਨ ਆ ਉਹਨਾਂ ਦਾ ਫੜ ਲਿਆ ਵਾ ਜੀ। ਫੋਨ ਇਹਨਾਂ ਨੂੰ ਬਾਅਦਾਂ ਦਿੱਤਾ ਨੀਗਾ। ਇਸ ਕਰਕੇ ਅਸੀਂ ਪ੍ਰਸ਼ਾਸਨ 'ਚ ਇਹੋ ਹੀ ਮੰਗ ਮੰਗਦੇ ਹਾਂ ਕਿ ਜਿਹੜਾ ਇਨਸਾਫ ਆ, ਇਹ ਜਿਹੜਾ ਚਿੱਟਾ ਵੇਚਣ ਵਾਲਿਆਂ ਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ, ਕਿਉਂਕਿ 3 ਸਾਲ ਤੋਂ ਵੇਚਦੇ ਆ। ਭਾਵੇਂ ਇਕੱਲੇ ਇਕੱਲੇ ਘਰ ਜਾ ਕੇ ਮੀਡੀਆ ਲੈ ਕੇ ਤੁਸੀਂ ਘੁੰਮ ਸਕਦੇ ਜੋ, ਹਰ ਇੱਕ ਘਰ ਦੇ ਜਾ ਕੇ ਤੁਸੀਂ ਬਿਨ ਸਾਡੇ ਤੋਂ ਵੀ ਪੁੱਛ ਸਕਦੇ ਹੋ।
ਪੰਜ ਨੌਜਵਾਨ ਮਰ ਗਏ ਇਹਨਾਂ ਦੇ।
ਜਿੰਨੇ ਪੰਜ ਬੰਦੇ ਮਰੇ ਆ ਜੀ, ਅੱਗੇ ਵੀ ਇੱਕ ਪਿੱਛੇ ਜੇ ਚੁੱਕ ਕੇ ਖੜਿਆ ਇੱਥੋਂ ਵੀ, ਤਾਂ ਹਰ ਬੰਦਿਆਂ ਤੇ ਪਤਾ ਨਹੀਂ ਕਿਸੇ ਤਰ੍ਹਾਂ ਤੇ ਕੋਈ ਪਰਚਾ ਨਹੀਂ ਹੋਣ ਦਿੰਦੇ ਕੋਈ ਵੀ ਇਹ। ਤੇ ਇਸ ਕਰਕੇ ਮੈਂ ਕਹਿੰਦਾ ਜੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਜਿਹੜਾ ਇਹਨਾਂ ਤੇ ਤੰਜ ਵਾ ਚੰਗੀ ਤਰ੍ਹਾਂ ਕੱਸਿਆ ਜਾਵੇ। ਜਿਹੜੇ ਹੋਰ ਵੀ ਪ੍ਰਸ਼ਾਸਨ ਆ, ਅਸੀਂ ਤਾਂ ਆਪਣੇ ਐਮਐਲਏ ਸਾਹਿਬ ਨੂੰ ਵੀ ਕਹਿੰਦੇ ਆ ਕਿ ਐਮਐਲਏ ਸਾਹਿਬ ਇਹਦੇ ਵੱਲ ਜ਼ਰੂਰੀ ਖਿਆਲ ਦਿਆ ਕਰੋ। ਅਸੀਂ ਤੁਹਾਡੇ ਕੋਲ ਤਿੰਨ ਚਾਰ ਵਾਰੀ ਗਏ ਆ, ਐਮਐਲਏ ਸਾਹਿਬ ਨੇ ਵੀ ਸਾਡੀ ਇੱਕ ਵਾਰੀ ਨਹੀਂ ਸੁਣੀ ਅਜੇ ਤੱਕ। ਕਹਿੰਦਾ ਕੋਈ ਨਹੀਂ, ਇਨਕੁਆਇਰੀ ਹੋਊਗੀ, ਜੇ ਕੋਈ ਫੜਿਆ ਜਾਊਗਾ ਤੇ ਅਸੀਂ ਇੱਥੇ ਪਰਚਾ ਕਰਾਂਗੇ, ਕੋਈ ਪਰਚਾ ਨਹੀਂ। ਅੱਜ ਅਸੀਂ ਆਪ ਹੀ ਫੜੇ ਆ ਬੰਦੇ, ਫਿਰ ਆਪ ਹੀ ਸਾਡੇ ਸਰਪੰਚ ਸਾਹਿਬ ਨੇ ਫੋਨ ਕੀਤੇ ਆ ਰੜੇ ਤੋਂ, ਤੇ ਨਿੱਕੂ ਸਰਪੰਚ ਸੀ, ਉਹਨੇ ਫੋਨ ਕੀਤਾ ਤੇ ਫਿਰ ਅੱਜ ਪੁਲਿਸ ਗਈ ਆ, ਜਿਹੜਾ ਵੀ ਕਾਰਵਾਈ ਕਰਦੇ ਹੁਣ ਵੇਖੋ ਆਏ ਅਸੀਂ।
ਹਾਂਜੀ।
ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਰੜਾ ਜੀ, ਰੜਾ ਮੰਡ।
ਰੜਾ ਮੰਡ। ਗੁਰਪ੍ਰੀਤ ਸਿੰਘ, ਕੀ ਮਾਮਲਾ ਹੋਇਆ ਅੱਜ?
ਮਾਮਲਾ ਇਹ ਵਾ ਜੀ, ਸਾਡੇ ਉੱਥੇ ਪਿੰਡ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ 2-3 ਸਾਲ ਤੋਂ ਇੱਕ ਪਰਿਵਾਰ ਸੀ ਜਿਹੜਾ ਪੂਰਾ ਉਹ ਚਿੱਟੇ ਦਾ ਕਾਰੋਬਾਰ ਕਰ ਰਿਹਾ ਸੀ ਬਹੁਤ ਵੱਡੇ ਲੈਵਲ ਤੇ, ਤੇ ਜਿਹਦੇ ਖਿਲਾਫ ਅਸੀਂ ਬਹੁਤ ਵਾਰਾਂ ਪੁਲਿਸ ਕੋਲ ਕੰਪਲੇਨ ਕੀਤੀ, ਦਰਖਾਸਤਾਂ ਦਿੱਤੀਆਂ ਡੀਐਸਪੀ ਕੋਲ, ਐਮਐਲਏ ਕੋਲੋਂ, ਐਸਐਸਪੀ ਕੋਲੋਂ, ਤੇ ਪਰ ਇਹਨਾਂ ਨੂੰ ਕੋਈ ਕਦੀ ਵੀ ਫੜੇ ਨਹੀਂ ਗਏ। ਤੇ ਫਿਰ ਅੱਜ ਕੀ ਵੀ ਇਹਨਾਂ ਦੇ ਘਰ ਤੋਂ ਜਿਹੜੇ ਖਰੀਦਣ ਵਾਲੇ ਚਿੱਟਾ ਆਉਂਦੇ ਸੀ ਮੁੰਡੇ, ਉਹ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੜਿਆ ਵਾ, ਉਹਨਾਂ ਦੇ ਕੋਲੋਂ ਚਿੱਟਾ ਬਰਾਮਦ ਹੋਇਆ। ਫਿਰ ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ ਤੇ ਪੁਲਿਸ ਨੇ ਹੋਰ ਵੀ ਉਹਨਾਂ ਦੇ ਘਰੋਂ ਰਿਕਵਰੀ ਕੀਤੀ ਹੈ ਜਿਹੜੀ ਚਿੱਟੇ ਦੀ।
ਤੇ ਪ੍ਰੈਸ ਵਾਲੇ ਵੀ ਕੋਈ ਗਏ ਸੀ ਉੱਥੇ?
ਹਾਂਜੀ, ਪ੍ਰੈਸ ਵਾਲੇ ਗਏ ਸੀ, ਪਰ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਅੱਗੇ ਨਹੀਂ ਜਾਣ ਦਿੱਤਾ, ਸ਼ਾਇਦ ਉਹਨਾਂ ਦੇ ਕੋਲ ਮੋਬਾਈਲ ਵੀ ਖੋਹ ਲਿਆ ਗਿਆ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੋ ਕਰਦੇ ਹਾਂ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ, ਕਿਉਂਕਿ ਪਿਛਲੇ ਬਹੁਤ ਲੰਬੇ ਸਮੇਂ ਤੋਂ ਇਹ ਵੇਚ ਰਹੇ ਸੀ। ਮੌਤਾਂ ਵੀ ਹੋਈਆਂ ਵਾ ਕੁਝ ਨੌਜਵਾਨਾਂ ਦੀਆਂ ਇਸ ਦੇ ਸੇਵਨ ਕਰਨ ਦੇ ਨਾਲ, ਇਹਨਾਂ ਦੇ ਘਰ ਤੋਂ ਖਰੀਦ ਕੇ ਗਏ ਸੀ ਜਿਹੜੇ। ਤੇ ਬਾਕੀ ਅਸੀਂ ਵੀ ਬਹੁਤ ਪਰੇਸ਼ਾਨ ਹਾਂ, ਪੂਰਾ ਪਿੰਡ ਇਹਨਾਂ ਦੇ ਹੱਥੋਂ ਦੁਖੀ ਸੀਗਾ ਜੀ।
ਮਤਲਬ ਇਹ ਪੱਕਾ ਹੈ ਕਿ ਤੁਸੀਂ ਆਪਣੇ ਪਿੰਡ 'ਚੋਂ ਫੜਿਆ?
ਹਾਂਜੀ, ਅਸੀਂ ਪਿੰਡ 'ਚੋਂ ਫੜਿਆ ਜੀ ਆਪਣੇ।
ਕਈ ਵਾਰੀ ਹੁੰਦਾ ਕਿ ਪੁਲਿਸ ਦੱਸਦੀ ਹੈ ਕਿ ਇਹ ਚਿੱਟੇ ਵਾਲਾ ਅਸੀਂ ਫੜਿਆ।
ਹਾਂਜੀ, ਨਹੀਂ ਜੀ, ਪਿੰਡ ਦੇ ਵਿੱਚੋਂ ਫੜਿਆ ਜੀ ਅਸੀਂ, ਉਹਨਾਂ ਦੇ ਘਰਾਂ ਦੇ ਨੇੜਿਓਂ ਹੀ।
ਸਰਦਾਰ ਜੀ, ਕੀ ਨਾਮ ਆਪਣਾ ਜੀ?
ਨਛੱਤਰ ਸਿੰਘ ਮੇਰਾ ਨਾਮ।
ਨਛੱਤਰ ਸਿੰਘ ਜੀ, ਕਿਹੜਾ ਪਿੰਡ ਆਪਣਾ?
ਰੜਾ ਜੀ, ਰੜਾ ਮੰਡ।
ਰੜਾ ਪਿੰਡ। ਕੀ ਮਾਮਲਾ ਹੋਇਆ ਸੀ ਅੱਜ ਤੁਸੀਂ ਕਹਿੰਦੇ ਇੱਕ ਕਿਸੇ ਚਿੱਟਾ ਵੇਚਣ ਵਾਲੇ ਨੂੰ ਫੜਿਆ, ਕੀ ਗੱਲ ਸੀ?
ਮੇਰਾ ਉਸ ਘਰ ਤੋਂ ਹੈਗਾ ਜੀ ਕੋਈ 10-15 ਕਿੱਲੇ ਦੂਰ ਆ। ਮੇਰੇ ਵੀਰ ਨੇ ਕਿਸੇ ਨੇ ਫੋਨ ਕੀਤਾ ਵੀ ਐਂ ਕਰਕੇ ਅਸੀਂ ਚਿੱਟੇ ਵਾਲਾ ਬੰਦਾ ਉੱਥੇ ਫੜਿਆ, ਉਹਦੇ ਘਰੋਂ ਲੈ ਕੇ ਗਿਆ। ਉਹਦੇ ਘਰੋਂ ਲੈ ਕੇ ਨਿਕਲਣ ਲੱਗਾ ਸੀ ਤੇ ਉਹਨਾਂ ਫੜ ਲਿਆ। ਉਹਦਾ ਬ੍ਰਦਰ ਮੇਰੇ ਨਾਲ ਆ, ਜਿਹੜਾ ਵੇਚਦਾ ਉਹਦਾ ਬ੍ਰਦਰ ਮੇਰੇ ਨਾਲ ਆ। ਇਹਨਾਂ ਨੂੰ ਘੱਟ ਤੋਂ ਘੱਟ 2015 ਤੋਂ
15 ਚ ਵੀ ਕੇਸ ਪਿਆ ਇਹਨਾਂ ਤੇ ਇੱਕ ਚਿੱਟੇ ਦਾ,
15 ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹ ਕੰਮ ਕਰਦਾ ਆਇਆ।
ਜਿਹੜੇ ਹੁਣ 3 ਸਾਲ ਤੋਂ ਜ਼ਿਆਦਾ ਸੀਗਾ।
ਹੁਣ ਜਾਂ 2-3 ਸਾਲ ਤੋਂ ਜ਼ਿਆਦਾ ਇੰਨਾ ਵੱਧ ਗਿਆ ਵੀ ਘੱਟ ਤੋਂ ਘੱਟ ਵੀ 200-250 ਬੰਦਾ ਰੋਜ਼ ਦਾ ਘਰ ਆਉਂਦਾ। ਹਰ ਇੱਕ ਹੀ ਉੱਥੇ ਵੇਖ ਕੇ ਸਾਰਾ ਜਿੰਨੀ ਵੀ ਉੱਥੇ ਹੈਗੀ ਆ ਸਾਰਿਆਂ ਨੂੰ ਹੀ ਪ੍ਰੋਬਲਮ ਉਸ ਚੀਜ਼ ਦੀ। ਇਸ ਬੰਦੇ ਕੋਲ ਕਿੰਨੀ ਜ਼ਮੀਨ ਆ, ਕੀ ਕੰਮ ਕਰਦਾ, ਕਿੰਨੀ ਪ੍ਰਾਪਰਟੀ ਆ, ਕਿੱਥੋਂ ਆਈ ਆ, ਸਾਨੂੰ ਇਸ ਚੀਜ਼ ਦੀ ਪੂਰੀ ਭੋਰ ਚਾਹੀਦੀ, ਇਨਸਾਫ ਚਾਹੀਦਾ ਇਸ ਚੀਜ਼ ਦਾ। ਅਸੀਂ ਸਾਰਾ ਇੱਕ ਨਹੀਂ, ਸਾਰਾ ਜਿੰਨਾ ਵੀ ਮੰਡ ਦੇ ਵਿੱਚ ਜਿੰਨੇ ਵੀ ਰੜੇ ਦੇ ਵਿੱਚ ਬੰਦੇ ਆ, ਸਾਰੇ ਇਸ ਕੰਮ ਦੇ ਵਿੱਚ ਅਸੀਂ ਇਨਵੋਲਵ ਆ। ਸਾਨੂੰ ਜਦੋਂ ਮਰਜ਼ੀ ਸੱਦੋ, ਅਸੀਂ ਹਾਜ਼ਰ ਤਿਆਰ ਆ। ਇਹ ਬੰਦਾ ਇੰਨੇ ਚਿਰ ਦਾ ਕੰਮ ਕਰਦਾ, ਇਹ ਸਾਡਾ ਜਿਹੜਾ ਬੰਦ ਹੋਣਾ ਚਾਹੀਦਾ।
ਕਦੀ ਇਹਦੇ ਬਾਰੇ ਸ਼ਿਕਾਇਤ ਨਹੀਂ ਕੀਤੀ ਵੀ ਇਹ ਬੰਦਾ ਕੰਮ ਕਰਦਾ?
ਕੀਤੀ ਸੀ, ਡੀਐਸਪੀ ਸਾਹਿਬ ਇੱਕ ਵਾਰ ਫੜ ਕੇ ਲੈ ਕੇ ਗਏ ਸੀ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਡੀਐਸਪੀ ਸਾਹਿਬ ਨੇ ਮੁੜ ਕੇ ਛੱਡਤਾ, ਆਂਦੇ ਵੀ ਕਰਦਾ ਹੀ ਨਹੀਂ ਗਾ। ਅਸੀਂ ਕਹਿਣ ਡੇ ਵੀ 15 ਤੋਂ ਕਰਦਾ, ਡੀਐਸਪੀ ਸਾਹਿਬ ਕਹਿੰਦੇ ਕਰਦਾ ਹੀ ਨਹੀਂ ਗਾ।
ਹੁਣ ਜਦੋਂ ਇਹਨੂੰ ਫੜਿਆ ਤੇ ਇਹਦੇ ਕੋਲ ਕੋਈ ਸਮਾਨ ਮਿਲਿਆ?
ਮਿਲਿਆ ਜੀ, ਪੁੜੀਆਂ ਮਿਲੀਆਂ, ਪੈਸੇ ਮਿਲੇ ਆ, ਪੈਸੇ ਰੁੱਗ ਭਰ ਕੇ ਫੜੇ ਮੁਲਾਜ਼ਮਾਂ ਨੇ ਫੜੇ, ਪਤਾ ਨਹੀਂ ਕਿੰਨੇ ਆ, 50,000 ਆ, ਲੱਖ ਆ ਜਾਂ 2 ਲੱਖ ਆ, ਇਹ ਨਹੀਂ ਸਾਨੂੰ ਪਤਾ। ਰੁੱਗ ਭਰ ਕੇ 500-500 ਦੇ ਨੋਟ ਆ, ਉਹ ਰੁੱਗ ਭਰ ਕੇ ਫੜੇ ਆ। ਮੁੜ ਕੇ ਫੇਰ ਡਿੱਗਦੇ ਫੜੇ ਆ, ਮੁੜ ਕੇ ਡੱਬੀ ਵੀ ਫੜੀ ਆ, ਡੱਬੀ ਦੇ ਵਿੱਚ ਪਤਾ ਨਹੀਂ ਕੀ ਆ, ਸਾਨੂੰ ਇਸ ਚੀਜ਼ ਦਾ ਪਤਾ, ਅਸੀਂ ਨਹੀਂ ਵੇਖਿਆ, ਨਾ ਸਾਨੂੰ ਕਿਸੇ ਨੇ ਵਿਖਾਈ, ਨਾ ਸਾਨੂੰ ਕਿਸੇ ਨੇ ਵੀਡੀਓ ਬਣਾਉਣ ਦਿੱਤੀ।
ਇਹ ਬਾਰੇ ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ।
ਕੋਈ ਪ੍ਰੈਸ ਵਾਲਾ ਵੀ ਗਿਆ ਸੀ ਤੁਹਾਡੇ ਕੋਲ?
ਪ੍ਰੈਸ ਵਾਲੇ ਗਏ ਸੀ, ਪ੍ਰੈਸ ਵਾਲਿਆਂ ਨੂੰ ਗਾਂਹ ਕਿਸੇ ਨੇ ਜਾਣ ਨਹੀਂ ਦਿੱਤਾ। ਪਤਾ ਨਹੀਂ ਕੀ ਕਿਹਾ, ਵੀਡੀਓ ਫੋਨ ਖੋਲੇ ਜਾਂ ਕੀ ਕੀਤਾ ਜਾਂ ਨਹੀਂ, ਉਹਨੇ ਕਿਹਾ ਵੀ ਨਹੀਂ ਵੀਡੀਓ ਬਣਾਉਣੀ। ਇਹ ਗੱਲ ਇਹ ਸਾਨੂੰ ਨਹੀਂ ਹੈਗਾ ਵੀ ਗਏ ਹੈਗੇ ਸੀ ਪ੍ਰੈਸ ਵਾਲੇ ਉੱਥੇ ਗਏ ਜ਼ਰੂਰ।
ਹਾਂ ਵੀ ਕਾਕਾ, ਤੂੰ ਸਮਾਨ ਕਿਹਦੇ ਕੋਲ ਲੈ ਕੇ ਆਇਆ?
ਸਹੀ ਦੱਸਣਾ।
ਕੀ ਨਾਮ ਹੈ ਇਹਦਾ? ਹਰਦੀਪ ਸਿੰਘ ਆ। ਤੇ ਤੂੰ ਕਿੰਨਾ ਚਿਰ ਹੋ ਗਿਆ ਇਹਨਾਂ ਕੋਲ ਖੜਦਿਆਂ ਨੂੰ?
ਸੱਚ ਬੋਲਣਾ ਪੁੱਤ।
ਹਾਂਜੀ, 2 ਸਾਲ ਹੋ ਗਏ ਆ, 1.5-2 ਸਾਲ ਹੋ ਗਏ ਆ। ਠੀਕ ਆ ਜੀ। ਤੈਨੂੰ ਅੱਜ ਫੜਿਆ ਵਾ, ਤੇਰੇ ਕੋਲ ਆਹ ਸਮਾਨ ਫੜਿਆ, ਉੱਦਾਂ ਤੇ ਨਹੀਂ ਤੈਨੂੰ ਫੜਿਆ?
ਦਬਾਅ ਕੋਈ ਨਹੀਂ ਵੈਸੇ, ਕਿਉਂ ਵੀ?
ਤੈਨੂੰ ਕੋਈ ਦਬਾਅ ਨਹੀਂ, ਕਿਸੇ ਨੇ ਆਖਿਆ ਤੇ ਨਾ ਕੋਈ ਵੀ ਸਮਾਨ ਉਧਰੋਂ ਲੈ ਕੇ ਆਉਣਾ, ਤੇਰੇ ਤੂੰ ਕੱਢ ਕੇ ਦਿੱਤਾ ਨਾ, ਫੇਰ ਹੀ ਫੜਿਆ ਸੀ। ਠੀਕ ਆ।
ਬੋਲ ਕੇ ਦੱਸ ਪੁੱਤ।
ਕਿੰਨਾ ਕੀ ਸੀ? ਕਿੰਨੇ ਦਾ ਲੈ ਕੇ ਆਇਆ? 500 ਦਾ ਲੈ ਕੇ ਆਇਆ। ਠੀਕ ਆ। ਤੇਰੀ ਗੱਡੀ ਕਿੱਥੇ ਖੜੀ ਆ? ਉੱਪਰ। ਕਿੱਥੇ? ਰੋਡ ਤੇ। ਇਹ ਕਿਹੜਾ ਰੋਡ ਜਾਂਦਾ? ਟਾਂਡੇ ਨੂੰ। ਕਿੱਥੋਂ? ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡਾ ਰੋਡ ਜਾਂਦਾ। ਠੀਕ। ਹਾਂ, ਤੇਰਾ ਕੀ ਆ? ਹਾਂਜੀ, ਸਿੱਧਾ ਨਾਂ? ਤਜਿੰਦਰ ਸਿੰਘ, ਛੋਟਾ ਨਾਂ ਰੂਬਲ। ਤੇ ਪਿਓ ਦਾ ਨਾਂ ਕੀ? ਗੁਰਮਿੰਦਰ ਸਿੰਘ। ਗੁਰਮਿੰਦਰ ਸਿੰਘ। ਤੇ ਕਿੱਥੋਂ ਆ? ਸ਼੍ਰੀ ਹਰਗੋਬਿੰਦਪੁਰ ਤੋਂ। ਕਿਹੜਾ ਮਹੱਲਾ ਵਾ? ਰਾਈਆਂ। ਠੀਕ।